ਮੈਨੂੰ ਲੱਗਦਾ ਪਾਣੀ ਤਾਂ ਜਿਹੜਾ ਮਾੜਾ ਮੋਟਾ ਆਉਂਦਾ, ਉਹ ਮੋਘੇ ਕਰਤੇ ਉੱਤੇ ਤੁਹਾਨੂੰ ਉਹ ਪਤਾ ਨਹੀਂ ਠੇਕੇਦਾਰਾਂ ਨੇ ਕੀ ਕਰਿਆ, ਕੀ ਹੇਠ ਉੱਤਾ ਕਰਿਆ।
ਹਾਂਜੀ, ਹਾਂਜੀ, ਹਾਂਜੀ,
ਐਡਾ ਬੜਾ ਲੱਖਾਂ ਰੁਪਏ ਦਾ ਕਹਿੰਦੇ ਜੀ ਅਸੀਂ ਤਾਂ ਐ ਕਰਤਾ, ਅਸੀਂ ਉਹ ਕਰਤਾ, ਗੱਲਾਂ ਬਾਤਾਂ ਨਾਲ ਹੀ ਕਰਤਾ।
ਸਾਰੀ ਫਸਲ ਸਾਡੀ ਸੁੱਕੀ ਪਈ ਆ ਹੁਣ, ਨਾ ਉਧਰੋਂ ਇੱਧਰ ਨਹਿਰੀ ਪਾਣੀ ਵੀ ਨਹੀਂ ਆ ਰਿਹਾ। ਇਹੀ ਦਿੱਕਤ ਹੈ ਜੀ ਵੀ ਨਾ ਨਹਿਰੀ ਪਾਣੀ ਮਿਲ ਜੇ ਸਾਡੀ ਫਸਲ ਤੇ ਪਾਣੀ ਪੈਂਦਾ ਹੋ ਜਾਵੇ।
ਜੀ।
ਹੁਣ ਤੱਕ ਪਾਈਪਲਾਈਨ ਤਿਆਰ ਹੋ ਕੇ ਹਾਲੇ ਤੱਕ ਸਾਡੇ ਖੇਤਾਂ 'ਚ ਪਾਣੀ ਨਹੀਂ ਪਹੁੰਚਿਆ ਹੈਗਾ।
ਜੀ।
ਜੇ ਕਿਸੇ ਨੂੰ ਫੋਨ ਕਰਦੇ ਹਾਂ ਅਸੀਂ, ਉਹ ਸਾਡਾ ਫੋਨ ਨਹੀਂ ਚੱਕਦੇ ਹੈਗੇ। ਨਾ ਸਾਡੇ ਨੱਕੇ ਵਿੱਚ ਪਏ ਨੇ, ਉੱਪਰ ਨਾਲੇ ਨੱਕੇ ਨਹੀਂ।
ਖਬਰ ਅਮਰਗੜ੍ਹ ਦੇ ਪਿੰਡ ਨਿਆਮਤਪੁਰ ਦੀ ਏ, ਜਿੱਥੇ ਕਿਸਾਨਾਂ ਨੂੰ ਨਹਿਰੀ ਪਾਣੀ ਨਾ ਮਿਲਣ ਕਰਕੇ ਸੋਕੇ ਵਰਗੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਣੀ ਦੀ ਘਾਟ ਕਰਕੇ ਹਾਲਾਤ ਝੋਨੇ ਦੇ ਬਦ ਤੋਂ ਬਦਤਰ ਹੋਏ ਪਏ ਨੇ। ਉਹਨਾਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਪਾਈਪਲਾਈਨ ਦੇ ਕਨੈਕਸ਼ਨ ਕਰਕੇ ਜਲਦ ਹੀ ਉਹਨਾਂ ਨੂੰ ਨਹਿਰੀ ਪਾਣੀ ਮੁਹੱਈਆ ਕਰਵਾਇਆ ਜਾਵੇ। Bureau report, news today Punjab.
ਅਸੀਂ ਜੀ ਬੱਤੀ ਵਿੱਘੇ ਜ਼ਮੀਨ ਠੇਕੇ ਤੇ ਲਈ ਆ।
ਹਾਂਜੀ।
ਇਹ ਬੋਰ ਚੱਲਦਾ ਚੱਲਦਾ ਬੋਰ ਥੱਲੋਂ ਖੜ ਗਿਆ, ਬੋਰ ਕਰਨ ਵਾਲੇ ਨਹੀਂ ਮਿਲਦੇ, ਸਾਰੀ ਫਸਲ ਸਾਡੀ ਸੁੱਕੀ ਪਈ ਆ ਹੁਣ, ਨਾ ਉਧਰੋਂ ਇੱਧਰ ਨਹਿਰੀ ਪਾਣੀ ਵੀ ਨਹੀਂ ਆ ਰਿਹਾ।
ਹਾਂਜੀ।
ਇਹੀ ਦਿੱਕਤ ਹੈ ਜੀ ਵੀ ਨਾ ਨਹਿਰੀ ਪਾਣੀ ਮਿਲ ਜੇ ਸਾਡੀ ਫਸਲ ਤੇ ਪਾਣੀ ਪੈਂਦਾ ਹੋ ਜਾਵੇ।
ਤੇ ਕਿੰਨੇ ਤੁਹਾਡਾ ਕੱਦੂ ਕੀਤਾ ਹੋਇਆ, ਕਿੰਨੀ ਜੀਰੀ ਲੱਗੀ?
ਸਾਡੇ ਪੰਦਰਾਂ ਵਿੱਘੇ, ਵੀਹ ਵਿੱਘੇ ਥਾਂ ਦਾ ਕੱਦੂ ਕਾ ਹੋ ਗਿਆ ਸੀ, ਪੰਜ ਵਿੱਘੇ ਥਾਂ ਦਾ ਕੱਦੂ ਸੁੱਕ ਗਿਆ ਜੀ। ਔਕਣੇ ਜੀਰੀ ਲੱਗਣ ਕੰਨੀਓ ਪਾਣੀ ਨਾ ਹੋਣ ਕਾਰਨ ਪੰਦਰਾਂ ਵਿੱਘੇ ਜੀਰੀ ਲਾਈ ਆ, ਉਹ ਵੀ ਸੁੱਕੀ ਪਈ ਆ ਪਾਣੀ ਕੰਨੀ।
ਤੁਹਾਡੇ ਪਾਈਪਲਾਈਨ ਤਾਂ ਪਾ ਦਿੱਤੀ ਗਈ ਹੈ।
ਪਾਈਪਲਾਈਨ ਤਾਂ ਪੈ ਗਈ, ਹਲੇ ਤੱਕ ਪਾਣੀ ਨਹੀਂ ਜੀ ਆਇਆ।
ਕੀ ਕਹਿ ਰਹੇ ਨੇ ਪਾਣੀ ਪਾਣੀ ਨੂੰ ਕੀ?
ਬਸ ਹੁਣ ਕਹਿੰਦੇ ਨੇ
ਠੇਕੇਦਾਰ
ਹੈ
ਫੋਨ ਨਹੀਂ ਚੱਕ ਰਹੇ ਠੇਕੇਦਾਰ ਜੀ।
ਜੇ ਪਾਈਪ ਪਾਣੀ ਆ ਜਾਵੇ ਤਾਂ ਤੁਹਾਡਾ ਸ- ਰਾਹਤ ਮਿਲੂਗੀ?
ਹਾਂਜੀ। ਹਾਂ ਜੀ ਹਾਂ, ਫਿਰ ਤਾਂ ਕੁਛ ਰਾਹਤ ਮਿਲ ਜੂ ਜੀ। ਫਿਰ ਪਿੱਛੋਂ ਹੋਰ ਕਿਸੇ ਦੀ ਵਾਰੀ ਵੀ ਲੈ ਲਾਂਗੇ ਨਾਲ ਪਾਣੀ, ਫਿਰ ਸਾਡੇ ਮਾੜਾ ਮੋਟਾ ਉਹ ਹੋ ਜਾਵੇ ਜੀ।
ਹਾਂ।
ਜਮਾ ਜੀਰੀ ਸਾਡੀ ਸੁੱਕੀ ਪਈ ਆ ਜੀ।
ਪਾਈਪਲਾਈਨ ਪਈ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ ਖੇਤ?
ਪਾਈਪਲਾਈਨ ਪਈ ਨੂੰ ਤਾਂ ਮਹੀਨਾ ਹੋ ਗਿਆ ਹੋਊ, ਪਰ ਚਾਲੂ ਨਹੀਂ ਕਰੀ ਜੀ ਹਲੇ ਤੱਕ।
ਪਿਛਲੀ ਕਣਕ ਖੜੀ ਵਾਸਤੇ ਤੇ ਉਦੋਂ ਕਣਕਾਂ ਵੱਢ ਕੇ ਲੈ ਪਾਈਪਲਾਈਨ ਪੈਣ ਲੱਗੀ ਸੀ ਉਦੋਂ ਕਣਕਾਂ ਨੁਕਸਾਨ ਹੋ ਗਿਆ।
ਜੀ।
ਹੁਣ ਇੰਨੇ ਮਹੀਨੇ ਲੰਘੇ ਵਾਹਣ ਫੇਲੀ ਪਈ ਨੂੰ, ਹੁਣ ਤੱਕ ਪਾਈਪਲਾਈਨ ਤਿਆਰ ਹੋ ਕੇ ਹਾਲੇ ਤੱਕ ਸਾਡੇ ਖੇਤਾਂ 'ਚ ਪਾਣੀ ਨਹੀਂ ਪਹੁੰਚਿਆ ਹੈਗਾ।
ਜੀ। ਜੀ।
ਜੇ ਕਿਸੇ ਨੂੰ ਫੋਨ ਕਰਦੇ ਹਾਂ ਅਸੀਂ, ਉਹ ਸਾਡਾ ਫੋਨ ਨਹੀਂ ਚੱਕਦੇ ਹੈਗੇ। ਨਾ ਸਾਡੇ ਨੱਕੇ ਵਿੱਚ ਪਏ ਨੇ, ਉੱਪਰ ਨਾਲੇ ਨੱਕੇ ਨਹੀਂ ਕੋਈ ਨਿਕਲਿਆ ਹੈਗਾ। ਤਿੰਨ ਨੱਕੇ ਸਾਡੇ ਰਹਿੰਦੇ, ਨਾਲ ਨੱਕੇ ਵੀ ਨਹੀਂ ਕੱਢੇ ਹੈਗੇ।
ਅੱਛਾ ਜੀ।
ਪਾਈਪਲਾਈਨ ਚੱਲੂ ਨਹੀਂ ਹੋਈ। ਪਾਹਣ ਨੁਕਸਾਨ ਸਾਡਾ ਪਹਿਲਾਂ ਕਣਕਾਂ ਦਾ ਵੀ ਹੋ ਗਿਆ, ਹੁਣ ਆਹ ਜੀਰੀ ਦਾ ਹੋ ਰਿਹਾ, ਜੀਰੀਆਂ ਸੁੱਕੀਆਂ ਪਈਆਂ ਨੇ। ਇਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ
ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕਰੀ ਹੈ ਜਾਂ ਕੋਈ ਸੰਪਰਕ ਕਰਨ ਦੀ?
ਉਹਨਾਂ ਨੂੰ ਨਾ ਫੋਨ ਕਰਦੇ ਜੀ, ਫੋਨ ਨਹੀਂ ਚੱਕਦੇ ਹੈਗੇ। ਅੱਜ ਸਵੇਰ ਦੇ ਫਿਰ ਫੋਨ ਲਾਉਣੇ ਠੇਕੇਦਾਰ ਨੂੰ, ਨਾ ਠੇਕੇਦਾਰ ਨੇ ਚੱਕਿਆ ਫੋਨ।
ਨਹੀਂ ਮਿਲ ਰਿਹਾ ਜੀ।
ਅੱਛਾ ਜੀ।
ਤੇ ਮੈਨੂੰ ਲੱਗਦਾ ਪਾਣੀ ਤਾਂ ਜਿਹੜਾ ਮਾੜਾ ਮੋਟਾ ਆਉਂਦਾ, ਉਹ ਮੋਘੇ ਕਰਤੇ ਉੱਤੇ ਤੁਹਾਨੂੰ ਉਹ ਪਤਾ ਨਹੀਂ ਠੇਕੇਦਾਰਾਂ ਨੇ ਕੀ ਕਰਿਆ, ਕੀ ਹੇਠ ਉੱਤਾ ਕਰਿਆ, ਉਹ ਪਾਣੀ ਨਹੀਂ ਆ ਰਿਹਾ ਕੁੜੀ ਤੋਂ ਤਾਂ ਪੈ ਉਹ ਜਿਹੜਾ ਮਾੜੇ ਮੋਟੇ ਮੋਘੇ ਤੇ ਲਾਏ ਨੇ।
ਹਾਂਜੀ, ਹਾਂਜੀ, ਤੇ ਹੁਣ ਕੀ ਦਿੱਕਤ ਕੀ ਹੁੰਦੀ ਹੈ ਹੁਣ?
ਦਿੱਕਤ ਦਿੱਕਤ ਕਿਸਾਨ ਨੂੰ ਸਾਰੀ ਹੈ ਜੀ, ਜਦ ਅਗਲੇ ਦੀ ਫਸਲ ਨਹੀਂ ਰਮਦੀ।
ਹਾਂਜੀ।
ਐਡਾ ਬੜਾ ਲੱਖਾਂ ਰੁਪਏ ਦਾ ਕਹਿੰਦੇ ਜੀ ਅਸੀਂ ਤਾਂ ਐ ਕਰਤਾ, ਅਸੀਂ ਉਹ ਕਰਤਾ, ਗੱਲਾਂ ਬਾਤਾਂ ਨਾਲ ਹੀ ਕਰਤਾ। ਆ ਕੇ ਦੇਖਣ ਤਾਂ ਸਹੀ ਨਾ ਉਹ, ਜਦ ਦਿਹਾੜੀ ਲਾਉਣ ਤੇ ਦੇਖੋ ਵੀ ਪਾਣੀ ਚੱਲਦਾ ਜਾਂ ਨਹੀਂ ਚੱਲਦਾ, ਫਿਰ ਪਤਾ ਲੱਗੂ। ਉਹਨਾਂ ਤਾਂ ਉੱਥੇ ਬੈਠੇ ਨੇ ਪੱਖਿਆਂ ਥੱਲੇ।
ਹੁਣ ਜਨਰੇਟਰ ਵਗੈਰਾ ਚਲਾ ਕੇ ਭਰ ਰਹੇ ਹੋ ਤੁਸੀਂ ਫਿਰ?
ਕੋਈ ਨਾਲ ਦੀਆਂ ਮੋਟਰ ਤੋਂ ਲੈ ਲੈਂਦਾ ਜੀ।
ਨਾਲ।
ਜਨਰੇਟਰ ਦਾ ਸਾਡਾ ਬੋਰ ਖਰਾਬ ਹੋ ਗਿਆ, ਜਨਰੇਟਰ ਕਾਹਦੇ ਤੇ ਲਾਈਏ ਜੀ?
ਹੂੰ ਹਾਂ, ਹੂੰ, ਠੀਕ ਹੈ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਜੀ ਵਿਹਲਾ ਹੱਲ ਹੋਣਾ ਚਾਹੀਦਾ, ਜਾਂ ਫਿਰ ਮੁਆਵਜ਼ਾ ਦੇਣਾ ਚਾਹੀਦਾ, ਜਾਂ ਫਿਰ ਠੇਕੇਦਾਰ ਨੂੰ ਪੁੱਛੋ ਜਾ ਕੇ ਵੀ ਕੀ ਗੱਲ ਹੈ।
ਜੀ
ਨੁਕਸਾਨ ਹੋਇਆ ਜੀ ਜ਼ਿਮੀਂਦਾਰ ਦਾ। ਜਿਹੜੇ ਜ਼ਿਮੀਂਦਾਰ ਨੇ ਠੇਕੇ ਤੇ ਲਈ ਹੈ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਨੂੰ ਠੇਕੇ ਤੇ ਲਈ ਹੋਈ ਹੈ ਵਿੱਘੇ ਨੂੰ, ਉਹ ਬਹੁਤ ਨੁਕਸਾਨ ਹੋ ਰਿਹਾ, ਵਿਚਾਰੇ ਜੀਰੀ ਨਹੀਂ ਲੱਗ ਰਹੀ ਹੈ ਜੀ।
ਜੀ ਜੀ
ਇਹ ਲੱਗੀ ਹੋਈ ਕੱਖ।
ਪਿਛਲੇ ਸਾਲ ਮੇਰੇ ਲਵੇ ਪਿੱਛੇ ਸਿਆਲ 'ਚ ਪੰਜਾਹ ਵਿੱਘੇ ਥਾਂ ਉੱਥੇ ਤੀ ਆਪਣੇ ਆਸੂਏ ਦੇ ਨਾਲ ਹੀ, ਉੱਥੇ ਧੱਕੇ ਨਾਲ ਇਹਨਾਂ ਨੇ ਕਣਕ ਵੱਢ ਕੇ ਪਾਈਪਲਾਈਨ ਪਾਈ ਤੀ, ਉਹਦਾ ਨ- ਸਾਡਾ ਨੁਕਸਾਨ ਹੋਇਆ, ਨਾਲੇ ਪਾਣੀ ਹਜੇ ਤੱਕ ਨਹੀਂ ਉੱਥੇ ਪਹੁੰਚਿਆ।
ਜੀ ਜੀ
ਉਹ ਸਰਕਾਰ ਨੂੰ ਚਾਹੀਦਾ ਵੀ ਇਹਨੇ ਛੇਤੀ ਤੋਂ ਛੇਤੀ ਹੱਲ ਕਰਕੇ ਇਹਨਾਂ ਨੂੰ ਪਾਣੀ ਦੇਣਾ ਚਾਹੀਦਾ ਜੀ ਜ਼ਿਮੀਂਦਾਰ।
ਪਾਈਪ ਪੈ ਚੁੱਕੀ ਹੈ ਸਾਰੀ?
ਆਪ ਸਾਰੀ ਪੈਰ ਚੁੱਕੀ, ਕੋਈ ਸੁਣਦਾ ਹੀ ਨਹੀਂ ਹੈਗਾ।
ਫਿਰ ਕੀ ਕਹਿੰਦੇ ਨੇ, ਕਿਉਂ ਨਹੀਂ ਆ ਰਿਹਾ ਪਾਣੀ? ਕੋਈ ਸੁਣਵਾਈ ਨਹੀਂ ਹੋ ਰਹੀ ਹੈ?
ਨਾ, ਕੋਈ ਨਹੀਂ ਸੁਣਦਾ ਜੀ।
ਜੀਰੀਆਂ ਸੁੱਕ ਰਹੀਆਂ ਨੇ।
ਜੀਰੀਆਂ ਸੁੱਕਦੀਆਂ ਨੇ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਇਹਨਾਂ ਧਿਆਨ ਦੇਣਾ ਚਾਹੀਦਾ, ਪਾਣੀ ਜ਼ਿਮੀਂਦਾਰ ਤੱਕ ਪਹੁੰਚਦਾ ਹੋਣਾ ਚਾਹੀਦਾ।